ਜਿੱਥੇ ਵੀ ਗੁਰੂ ਨਾਨਕ ਦੇ ਘਰ ਦਾ ਲੰਗਰ ਪੱਕਦਾ ਹੈ ਨਾ, ਇਹਦੇ ਲੰਗਰ ਦੀ ਸ਼ੁਰੂਆਤ ਆਰੰਭਤਾ ਵੇਲੇ ਨਗਾਰਾ ਵਜਾਇਆ ਜਾਂਦਾ ਹੈ। ਕਈ ਵਾਰ ਆਪਾਂ ਪੁੱਛਦੇ ਹਾਂ ਵੀ ਲੰਗਰ ਦੀ ਆਰੰਭਤਾ ਵੇਲੇ ਨਗਾਰਾ ਕਿਉਂ? ਕਹਿੰਦੇ ਮਾਲਵੇ ਦੀ ਧਰਤੀ ਤੇ ਕਾਲ ਪੈ ਗਿਆ, ਭੁੱਖਮਰੀ ਫੈਲ ਗਈ, ਤੇ ਉਸ ਸਮੇਂ ਗੁਰੂ ਹਰਰਾਏ ਸਾਹਿਬ ਨੇ ਸਿੱਖਾਂ ਨੂੰ ਹੁਕਮਨਾਮਾ ਜਾਰੀ ਕੀਤਾ। ਅੱਜ ਵੀ ਕੀਰਤਪੁਰ ਜਾਓ, ਇੱਕ ਮੀਰੀ ਪੀਰੀ ਤਖਤ ਹੈ। ਉਹ ਤਖਤ ਭਾਵੇਂ ਕਿ ਪੰਥ ਨੇ ਅਰਦਾਸ ਕੀਤੀ ਗੁਪਤ ਰੂਪ ਵਿੱਚ ਹੈ, ਪਰ ਦਰਸ਼ਨ ਹੋ ਜਾਂਦੇ ਆ। ਹੁਕਮਨਾਮਾ ਜਾਰੀ ਹੋਇਆ ਕਿ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਸਿੱਖ ਵਸਦਾ ਹੈ, ਆਪਣੇ ਘਰ ਦੇ ਬੂਹੇ ਖੋਲ ਕਰਕੇ ਘਰ ਘਰ ਵਿੱਚ ਲੰਗਰ ਲਾਓ ਤੇ ਘਰ ਘਰ 'ਚ ਨਗਾਰਾ ਰੱਖੋ। ਮਹਾਰਾਜ ਨੂੰ ਪੁੱਛਿਆ, ਜੀ ਨਗਾਰਾ ਕਿਉਂ ਰੱਖੀਏ? ਮਹਾਰਾਜ ਕਹਿੰਦੇ, ਤੁਸੀਂ ਲੰਗਰ ਲਾਓਗੇ ਕਿਸੇ ਨੂੰ ਪਤਾ ਨਹੀਂ ਲੱਗਣਾ, ਪਰ ਲੰਗਰ ਤਿਆਰ ਕਰਕੇ ਅੰਮ੍ਰਿਤ ਵੇਲੇ ਨਗਾਰਾ ਵਜਾਇਓ, ਜਿਹੜਾ ਵੀ ਭੁੱਖਾ ਹੋਵੇਗਾ ਪਤਾ ਲੱਗ ਜਾਵੇਗਾ ਨਗਾਰਾ ਵੱਜ ਗਿਆ, ਗੁਰੂ ਨਾਨਕ ਦੇ ਲੰਗਰ ਦੀ ਆਵਾਜ਼ ਆ ਗਈ ਹੈ। ਤੇ ਗੁਰੂ ਨਾਨਕ ਦੇ ਸਿੱਖ ਕਹਿ ਰਹੇ ਆ, ਜਿਹਨੂੰ ਕਿਤੋਂ ਦੁਨੀਆ ਵਿੱਚੋਂ ਖਾਣ ਨੂੰ ਨਾ ਮਿਲੇ, ਉਹ ਗੁਰੂ ਨਾਨਕ ਦੇ ਘਰ ਵਿੱਚ ਆਵੇ, ਗੁਰੂ ਨਾਨਕ ਉਹਦੀਆਂ ਝੋਲੀਆਂ ਭਰ ਦੇਵੇਗਾ। ਖਾਲਸਾ ਜੀ, ਇਹ ਮਰਿਆਦਾ ਲੰਗਰ ਦੇ ਵਿੱਚ ਨਗਾਰਾ ਵਜਾਉਣ ਦੀ ਧੰਨ ਗੁਰੂ ਹਰਰਾਏ ਸਾਹਿਬ ਨੇ ਆਰੰਭ ਕੀਤੀ ਸੀ।